Deepi home vlog channel ਵੇਖਣ ਵਾਲਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਸਾਡੇ ਸਵੇਰ ਦਾ ਨਜ਼ਾਰਾ ਵੇਖੋ, ਬਹੁਤ ਜ਼ਿਆਦਾ ਧੁੰਦ ਪੈ ਰਹੀ ਹੈ, ਕੁਛ ਵੀ ਦਿਖਾਈ ਨਹੀਂ ਦੇ ਰਿਹਾ। ਸਵੇਰੇ ਸਵੇਰੇ ਆਪਾਂ ਸਾਰਿਆਂ ਨਾਲੋਂ ਪਹਿਲਾਂ ਕੱਢਾਂਗੇ ਝਾੜੂ। ਸਾਡੇ ਵਿਹੜੇ 'ਚ ਨਾ ਦਰਖਤ ਬਹੁਤ ਲੱਗੇ ਹੋਏ ਆ, ਧੁੰਦ ਦੇ ਨਾਲ ਹਵਾ ਵੀ ਆਉਂਦੀ ਹੈ ਅਤੇ ਸਾਰੇ ਪੱਤਿਆਂ ਨਾਲ ਵਿਹੜਾ ਭਰ ਜਾਂਦਾ। ਸਾਰਿਆਂ ਨਾਲੋਂ ਪਹਿਲਾਂ ਝਾੜੂ ਕੱਢ ਕੇ ਫਿਰ ਦੂਜੇ ਕੰਮ ਕਰਾਂਗੇ। ਹਾਂ, ਸਾਡੇ ਬੂਟੇ ਲਾਏ ਹੋਏ ਆ, ਠੰਡ ਤੋਂ ਬਚਾਉਣ ਲਈ ਉੱਤੇ ਜਾਲੀ ਲਾਈ ਆ। ਬੂਟਿਆਂ ਨੂੰ ਵੀ ਆਪਣੇ ਵਾਂਗੂ ਹੀ ਠੰਡ ਲੱਗਦੀ ਆ। ਚਲੋ ਹੁਣ ਆਪਣਾ ਝਾੜੂ ਨਿਕਲ ਗਿਆ ਨਾ, ਆਪਾਂ ਜਾਂਦੇ ਹਾਂ ਰਸੋਈ 'ਚ। ਅੱਜ ਅਸੀਂ ਬਣਾਵਾਂਗੇ ਮੂਲੀ ਵਾਲੀ ਮੱਕੀ ਦੀ ਰੋਟੀ। ਇਸ ਲਈ ਆਪਾਂ ਦੋ ਕੌਲੀਆਂ ਲਵਾਂਗੇ ਮੱਕੀ ਦੇ ਆਟੇ ਦੀਆਂ। ਅਤੇ ਇਹ ਕੱਲ੍ਹ ਮੈਂ ਮੂਲੀਆਂ ਵਾਲੀਆਂ ਰੋਟੀਆਂ ਬਣਾਈਆਂ ਸੀ, ਉਹਦੇ 'ਚੋਂ ਥੋੜ੍ਹੀਆਂ ਜਿਹੀਆਂ ਮੂਲੀਆਂ ਬਚ ਗਈਆਂ, ਆਪਾਂ ਉਹੀ ਮੂਲੀਆਂ ਵਿੱਚੇ ਪਾ ਲਾਂਗੇ। ਇਹਦੇ ਵਿੱਚ ਆਪਣੇ ਨੂਣ ਪਿਆ ਹੋਇਆ ਅਤੇ ਜਵੈਣ ਵੀ ਪਈ ਆ। ਹੁਣ ਆਪਾਂ ਇਹ 'ਚ ਐਡ ਕਰਾਂਗੇ ਹਰੀ ਮਿਰਚ ਅਤੇ ਨਾਲ ਧਨੀਆ। ਧਨੀਏ ਨੂੰ ਆਪਾਂ ਬਰੀਕ ਬਰੀਕ ਕੱਟ ਲਾਂਗੇ। ਮੂਲੀ ਵਾਲੀ ਰੋਟੀ 'ਚ ਧਨੀਏ ਬਹੁਤ ਟੇਸਟੀ ਲੱਗਦਾ। ਮੇਰੇ ਕੋਲ ਇਸ ਵੇਲੇ ਮੇਥੇ ਹੈ ਨਹੀਂ ਸੀ, ਇਸ ਕਰਕੇ ਮੈਂ ਧਨੀਆ ਪਾਉਣ ਲੱਗੀ ਹਾਂ। ਮੱਕੀ ਦੀ ਰੋਟੀ 'ਚ ਤੁਸੀਂ ਕੁਛ ਵੀ ਪਾ ਸਕਦੇ ਹੋ, ਬਸ ਤਰੀਕਾ ਆਉਣਾ ਚਾਹੀਦਾ ਬਣਾਉਣ ਦਾ। ਆਪਾਂ ਬਰੀਕ ਬਰੀਕ ਪਿਆਜ਼ ਚੋਪ ਕਰਕੇ ਵੀ ਪਾ ਸਕਦੇ ਹਾਂ। ਇੱਕ ਦੋ ਵਾਰ ਆਪਾਂ ਨੂੰ ਮੱਕੀ ਦੀ ਰੋਟੀ ਬਣਾਉਣੀ ਔਖੀ ਲੱਗੂਗੀ, ਬਾਅਦ 'ਚ ਆਪਣਾ ਜਦੋਂ ਹੱਥ ਸੈੱਟ ਹੋ ਜਾਂਦਾ ਤਾਂ ਮੱਕੀ ਦੀ ਰੋਟੀ ਬਹੁਤ ਵਧੀਆ ਬਣਦੀ ਹੈ ਅਤੇ ਸਾਡੇ ਵਾਸਤੇ ਫਾਇਦੇਮੰਦ ਵੀ ਬਹੁਤ ਹੁੰਦੀ ਹੈ। ਹੁਣ ਆਪਾਂ ਇਹਦੇ 'ਚ ਹਰੀ ਮਿਰਚ ਐਡ ਕਰਾਂਗੇ ਬਰੀਕ ਬਰੀਕ ਕੱਟ ਕੇ। ਨਾਲ ਹੀ ਆਪਾਂ ਪਾਵਾਂਗੇ ਅਦਰਕ। ਅਦਰਕ ਮੇਰਾ ਨਾ ਛਿੱਲ ਕੇ, ਚੀਰ ਕੇ, ਡੱਬੀ 'ਚ ਬੰਦ ਕਰਕੇ ਪਹਿਲਾਂ ਦਾ ਰੱਖਿਆ ਹੋਇਆ। ਮੈਂ ਇਹਦਾ ਪੇਸਟ ਬਣਾਇਆ ਸੀ ਅਤੇ ਥੋੜ੍ਹਾ ਜਿਹਾ ਵੱਧ ਗਿਆ ਸੀ, ਉਹ ਮੈਂ ਨਾ ਐ ਚੀਰ ਕੇ ਰੱਖ ਲਿਆ। ਤੁਸੀਂ ਵੀ ਐਵੇਂ ਕਰਿਆ ਕਰੋ, ਅਦਰਕ ਜੇ ਜ਼ਿਆਦਾ ਹੋਵੇ ਪੇਸਟ ਬਣਾ ਲਿਆ ਕਰੋ ਅਤੇ ਬਾਕੀ ਨੂੰ ਚੀਰ ਕੇ ਡੱਬੀ 'ਚ ਪਾ ਕੇ ਰੱਖ ਦਿਆ ਕਰੋ। ਜਦੋਂ ਸਵੇਰੇ ਸਵੇਰੇ ਆਪਣੇ ਕੋਲ ਟਾਈਮ ਘੱਟ ਹੁੰਦਾ, ਬੱਚਿਆਂ ਨੇ ਸਕੂਲ ਜਾਣਾ ਹੁੰਦਾ, ਅਤੇ ਇਸ ਤਰ੍ਹਾਂ ਦਵਾ ਦਵ ਚੀਰ ਕੇ ਯੂਜ਼ ਹੋ ਜਾਂਦਾ, ਨਹੀਂ ਤਾਂ ਛਿੱਲਣ ਨੂੰ, ਚੀਰਨ ਨੂੰ ਬਹੁਤ ਟਾਈਮ ਲੱਗਦਾ। ਆਪਾਂ ਛੋਟੇ ਪੀਸਾਂ 'ਚ ਕੱਟ ਕੀਤਾ ਹੋਇਆ। ਹੁਣ ਆਪਾਂ ਇਹਦੇ 'ਚ ਨਾਲ ਹੀ ਐਡ ਕਰਾਂਗੇ ਥੋੜ੍ਹੀ ਜਿਹੀ ਜਵੈਣ, ਜਵੈਣ ਮੈਂ ਕੱਲ੍ਹ ਮੂਲੀਆਂ 'ਚ ਵੀ ਪਾਈ ਸੀ, ਇਸ ਕਰਕੇ ਥੋੜ੍ਹੀ ਜਿਹੀ ਪਾਵਾਂਗੇ। ਥੋੜ੍ਹਾ ਜਿਹਾ ਪਾਵਾਂਗੇ ਆਪਾਂ ਸਾਬਤ ਧਨੀਆ, ਇਹ ਕਰੱਸ਼ ਕੀਤਾ ਹੋਇਆ। ਮੱਕੀ ਦੀ ਰੋਟੀ ਸਵਾਦ ਬਹੁਤ ਲੱਗਦਾ ਸਾਬਤ ਧਨੀਆ। ਥੋੜ੍ਹਾ ਜਿਹਾ ਪਾਵਾਂਗੇ ਆਪਾਂ ਨੂਣ। ਵੈਸੇ ਤਾਂ ਮੇਰੀ ਮੂਲੀਆਂ 'ਚ ਨੂਣ ਪਹਿਲਾਂ ਦਾ ਪਿਆ ਹੋਇਆ, ਪਰ ਆਪਾਂ ਆਟੇ ਦੇ ਹਿਸਾਬ ਨਾਲ ਥੋੜ੍ਹਾ ਜਿਹਾ ਹੋਰ ਪਾ ਲਾਂਗੇ। ਅਤੇ ਹੁਣ ਆਪਾਂ ਇਹਨੂੰ ਗਰਮ ਪਾਣੀ ਨਾਲ ਗੁੰਨਾਂਗੇ। ਮੂਲੀ ਦੀ ਮੱਕੀ ਵਾਲੀ ਰੋਟੀ ਕਿਵੇਂ ਬਣਦੀ ਹੈ, ਇਹਦੀ ਵੀਡੀਓ ਮੇਰੇ ਚੈਨਲ 'ਤੇ ਪਾਈ ਹੋਈ ਹੈ। ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਅਤੇ ਵੀਡੀਓ ਨੂੰ ਵੇਖਿਓ। ਬਹੁਤ ਸੌਖਾ ਤਰੀਕਾ ਰੋਟੀ ਬਣਾਉਣ ਦਾ। ਜਿਹਨੂੰ ਮੂਲੀ ਵਾਲੀ ਰੋਟੀ, ਮੱਕੀ ਦੀ ਰੋਟੀ ਨਹੀਂ ਬਣਾਉਣੀ ਆਉਂਦੀ, ਉਹ ਵੀ ਬਣਾਉਣ ਲੱਗ ਜੂਗਾ। ਤੁਸੀਂ ਵੀਡੀਓ ਚੈਨਲ 'ਤੇ ਜਾ ਕੇ ਵੇਖਿਓ। ਅਤੇ ਤੁਹਾਨੂੰ ਆਹ ਵਾਲੀ ਵੀਡੀਓ ਕਿੱਦਾਂ ਲੱਗੀ, ਕਮੈਂਟ ਬਾਕਸ 'ਚ ਜ਼ਰੂਰ ਦੱਸਿਓ। ਜੇ ਵਧੀਆ ਲੱਗੀ ਤਾਂ ਲਾਈਕ ਕਰਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ।